ਸਾਡਾ ਕੰਮ ਬੋਲਦਾ ਹੈ। ਮੁੱਦਾ ਇਹ ਹੈ ਕਿ ਅਨੁਰਾਗ ਮਨਖੰਡ ਕੈਨੇਡਾ ਰਹੇ, ਅਮਰੀਕਾ ਰਹੇ, ਦੁਨੀਆ ਸਾਡੇ ਨਾਲ ਹੈ, ਠੀਕ ਹੈ ਨਾ? ਤੇ ਇਹ ਕੋਈ ਮੁੱਦਾ ਨਹੀਂ ਸੀ। Development is the main issue.
ਮੈਂ ਇਹੀ ਕਹੂੰਗਾ ਕਿ ਮੈਂ ਤੁਹਾਡੇ ਵਿੱਚ ਆ, ਤੁਹਾਡਾ, ਜਿਵੇਂ ਕਿ ਮੈਂ ਪਹਿਲੇ ਕਿਹਾ, ਮੈਂ ਸੇਵਾਦਾਰ ਬਣ ਕੇ ਹੀ ਕੰਮ ਕਰੂੰਗਾ। ਤੁਹਾਡੇ ਪਰਿਵਾਰ ਦਾ ਹਿੱਸਾ ਵਾਂ ਤੇ ਪਰਿਵਾਰ ਦਾ ਹਿੱਸਾ ਬਣ ਕੇ, ਬੱਚਾ ਬਣ ਕੇ ਕੰਮ ਕਰੂੰਗਾ। ਮੈਂ ਤੁਹਾਡੇ ਵਿੱਚ ਹੀ ਹਾਂ, ਮੈਂ ਕਿਤੇ ਨਹੀਂ ਚੱਲਣਾ। ਇਸ ਕਰਕੇ ਇਹ ਜਿਹੜਾ ਜਵਾਬ ਦਿੱਤਾ ਤੁਸੀਂ ਸਾਰਿਆਂ ਨੇ, ਤੁਸੀਂ ਮੇਰੀ ਲਾਜ ਰੱਖ ਲਈ ਹੈ, ਮੇਰੀ ਇੱਜ਼ਤ ਰੱਖ ਲਈ ਹੈ।
Thank you everyone for believing in us and thank you for your support.
ਮੈਂ ਅੱਜ ਬਹੁਤ ਖੁਸ਼ ਹਾਂ ਕਿ ਮੇਰੇ ਤਾਊ ਜਿੱਤ ਗਏ ਨੇ। ਸਾਨੂੰ ਸਭ ਨੂੰ ਉਮੀਦਾਂ ਸੀਗੀ ਕਿ ਸਾਡੇ ਤਾਊ ਜਿੱਤਣਗੇ ਤੇ
ਸਾਡੇ ਬੇਟੇ ਨੇ ਬਹੁਤ ਹੀ ਅੱਛਾ ਕੰਮ ਕੀਤਾ। ਉਹਦੇ ਨਾਲ ਸਾਰੀ ਲੇਡੀਜ਼ ਵੀ, ਜੈਂਟਸ ਵੀ, ਬੱਚੇ ਵੀ, ਵੱਡੇ ਵੀ, ਬੁੱਢੇ ਵੀ, ਜਵਾਨ ਵੀ, ਸਭ ਉਹਦੇ ਨਾਲ ਹੈ।
ਤੁਹਾਡਾ ਵੀ ਰਿਣੀ ਹੈ ਜੀ, ਜਿਹੜੀ ਤੁਸੀਂ ਵੀਡੀਓ ਪਾਈ ਸੀ ਨਾ ਜੀ, ਸ਼ਾਇਦ ਤੁਹਾਡੇ ਵੀ ਸਰਸਵਤੀ ਮਾਤਾ ਬੈਠੀ ਹੋਣੀ ਹੈ।
ਤੁਹਾਡੇ ਤੇ ਬੜੇ ਇਲਜ਼ਾਮ ਸੀ ਵੀ ਤੁਸੀਂ ਕੈਨੇਡਾ ਚੱਲ ਜਾਣਾ, ਲੋਕਾਂ ਨੇ ਫੇਰ ਵੋਟਾਂ ਪਾਤੀਆਂ।
ਲੋਕਾਂ ਨੇ ਦੱਸਤਾ ਕਿ ਅਨੁਰਾਗ ਜੀ, ਤੁਸੀਂ ਜਿੱਥੇ ਮਰਜ਼ੀ ਰਹੋ, ਅਸੀਂ ਤੁਹਾਡੇ ਨਾਲ ਆ। ਮੈਂ ਜਿਹੜੇ ਸਾਡੇ ਆਪੋਜੀਸ਼ਨ 62 ਵੋਟਾਂ ਲੈ ਕੇ ਆਏ ਆ, ਮੈਂ ਉਹਨਾਂ ਲਈ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੀ 62 ਵੋਟਾਂ ਕਰਕੇ ਤੁਸੀਂ ਸਵੇਰੇ ਬਹਿਸਦੇ ਪਏ ਸੀ ਨਾ, ਇੰਨੇ ਕੁ 62 ਬੰਦੇ ਸਾਡੇ ਉਦਾਂ ਹੀ 24 ਘੰਟੇ ਹਰਗੋਬਿੰਦ ਘੁੰਮਦੇ ਰਹੇ ਰਹਿੰਦੇ ਆ। ਇਸ ਕਰਕੇ ਬਹਿਸ ਘੱਟ ਰੱਖਿਆ ਕਰੋ।
ਆ ਗਿਆ ਬਈ, ਛਾ ਗਿਆ, ਛਾ ਗਿਆ ਬਈ, ਛਾ ਗਿਆ।
ਪਤਾ ਜੀ, ਅਸੀਂ ਤੁਹਾਡੀ ਰਿਸਪੈਕਟ ਕਰਦੇ ਹਾਂ। ਲੜਨਾ, ਵੋਟਾਂ ਲੜਨੀਆਂ, ਅਗਲੀ ਵਾਰੀ ਵੀ ਲੜਾਂਗੇ। ਲੈਂਗੁਏਜ ਤੇ ਜ਼ਰੂਰ ਕੰਟਰੋਲ ਰੱਖਣਾ ਚਾਹੀਦਾ। ਤੁਸੀਂ ਸਾਡੇ ਨਾਲ ਲੈਂਗੁਏਜ ਨਹੀਂ ਚੰਗੀ ਵਰਤੀ ਉੱਥੇ।
ਅਨੁਰਾਗ ਜੀ ਨੇ ਹਮੇਸ਼ਾ ਵਿਕਾਸ ਦੀ ਗੱਲ ਕੀਤੀ ਹੈ, ਚੰਗੀ ਸੋਚ ਦੀ ਗੱਲ ਕੀਤੀ ਹੈ, ਇਮਾਨਦਾਰੀ ਦੀ ਗੱਲ ਕੀਤੀ ਹੈ ਔਰ ਹਮੇਸ਼ਾ ਖਰੇ ਉਤਰੇ ਆ। ਉਹਨਾਂ ਨੇ ਆਪਣੇ ਵਾਰਡ ਦਾ ਜਿੰਨਾ ਵਿਕਾਸ ਕੀਤਾ, ਜਿੰਨੀ ਇਮਾਨਦਾਰੀ ਨਾਲ ਕੰਮ ਕੀਤਾ, ਲੋਕਾਂ ਨੇ ਉਹ ਤੇ ਮੋਹਰ ਲਾਈ ਆ।
ਔਰ ਅੱਜ ਨਗਰ ਨਿਗਮ ਚੋਣਾਂ ਦੇ ਰਿਜ਼ਲਟ ਆ ਚੁੱਕਿਆ ਤੇ ਵਾਰਡ ਨੰਬਰ 22 ਦੇ ਵਿੱਚ ਅਨੁਰਾਗ ਮਨਖੰਡ ਨੇ ਇਤਿਹਾਸ ਸਿਰਜ ਦਿੱਤਾ ਤੇ ਗੇਮ ਘੁਮਾ ਦਿੱਤੀ ਆ। ਤੁਹਾਡੇ ਤੇ ਬੜੇ ਇਲਜ਼ਾਮ ਸੀ ਵੀ ਤੁਸੀਂ ਕੈਨੇਡਾ ਚੱਲ ਜਾਣਾ, ਲੋਕਾਂ ਨੇ ਫੇਰ ਵੋਟਾਂ ਪਾਤੀਆਂ।
ਲੋਕਾਂ ਨੇ ਦੱਸਤਾ ਕਿ ਅਨੁਰਾਗ ਜੀ, ਤੁਸੀਂ ਜਿੱਥੇ ਮਰਜ਼ੀ ਰਹੋ, ਅਸੀਂ ਤੁਹਾਡੇ ਨਾਲ ਆ ਜੀ। ਇਸ ਕਰਕੇ ਮੈਂ ਜੋ ਅੱਜ ਰਿਜ਼ਲਟ ਆਇਆ ਵਾ, ਮੈਂ ਸਭ ਤੋਂ ਪਹਿਲੇ ਆਪਣੇ ਵਾਰਡ ਨੰਬਰ 22 ਦੇ ਸਾਰੇ ਹੀ ਵੋਟਰਸ ਦਾ, ਜੋ ਮੇਰਾ ਪਰਿਵਾਰ ਹੈ, ਮੇਰਾ ਆਪਣਾ ਪਰਿਵਾਰ ਹੈ, ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਉਹਨਾਂ ਨੇ ਮੇਰੇ ਉੱਤੇ ਭਰੋਸਾ ਰੱਖਿਆ ਤੇ ਉਹਨਾਂ ਨੇ ਦੱਸਿਆ ਕਿ ਫੇਕ ਨੈਰੇਟਿਵਸ ਦੇ ਉੱਤੇ ਰਾਜਨੀਤੀ ਨਹੀਂ ਚੱਲਦੀ। ਰਾਜਨੀਤੀ ਕਰਨੀ ਹੈ ਤੇ ਕਿਸੇ ਹੋਰ ਮੁੱਦਿਆਂ ਤੇ ਕਰੋ। ਜਦੋਂ ਗੱਲ ਆਉਂਦੀ ਆ ਇਲੈਕਸ਼ਨਸ, ਜਿਹੜੀ ਆਪਾਂ ਕਿ ਐਮਸੀ ਇਲੈਕਸ਼ਨਸ ਦੀ ਕਰ ਰਹੇ ਹਾਂ, ਤੇ ਉਹਦੇ ਉੱਤੇ ਡਿਵੈਲਪਮੈਂਟ ਦੇ ਮੁੱਦੇ, ਵਿਕਾਸ ਦੇ ਮੁੱਦਿਆਂ ਦੇ ਉੱਤੇ ਚਰਚਾ ਕਰਨੀ ਜ਼ਰੂਰੀ ਹੈ। ਮੈਂ ਜਿੱਦਾਂ ਅੱਗੇ ਵੀ ਤੱਗੜ ਭਾਈ ਕਿਹਾ ਸੀ ਕਿ ਤੁਹਾਡੀ ਸੋਚ ਕੀ ਹੈ, ਤੁਸੀਂ ਸਮਾਜ ਦੇ ਪ੍ਰਤੀ ਸੋਚ ਕੀ ਰੱਖਦੇ ਹੋ, ਉਹ ਮੈਟਰ ਕਰਦਾ। ਤੇ ਮੈਂ ਤੁਹਾਡੇ ਚੈਨਲ ਰਾਹੀਂ ਇਹੀ ਕਹੂੰਗਾ ਕਿ ਸਾਰੇ ਹੀ ਮੇਰੇ ਜਿੰਨੇ ਵੀ ਵਾਰਡ ਵਾਸੀ 22 ਨੰਬਰ ਦੇ ਹੈਗੇ ਆ, ਮੈਂ ਉਹਨਾਂ ਦੇ ਇਸ ਸਤਿਕਾਰ ਦਾ ਹਮੇਸ਼ਾ ਰਿਣੀ ਰਹੂੰਗਾ, ਇਸ ਜੋ ਉਹਨਾਂ ਨੇ ਪਿਆਰ ਸ਼ੋਕ ਮੈਨੂੰ ਦਿੱਤਾ ਹੈ, ਤੇ ਮੈਂ ਉਹਨਾਂ ਦੇ ਭਰੋਸੇ ਤੇ ਵੀ ਖਰਾ ਉਤਰੂੰਗਾ। ਤੇ ਅਨੁਰਾਗ ਕੁਮਾਰ ਮਨਖੰਡ, ਜਿਹੜਾ ਕਿ ਹਮੇਸ਼ਾ ਵਿਕਾਸ ਦੀ ਗੱਲ ਕਰਦਾ ਹੈ, ਸੋਸ਼ਲ ਵਰਕ ਦੀ ਗੱਲ ਕਰਦਾ ਹੈ, ਹਮੇਸ਼ਾ ਸਮਾਜ ਦੇ ਵਿੱਚ ਕੁਝ ਚੰਗਾ ਕਰਨ ਦੀ ਗੱਲ ਕਰਦਾ ਹੈ, ਤੇ ਉਹ ਇਹ 5 ਸਾਲ ਦੀ ਟੈਨਿਓਰ ਦੇ ਵਿੱਚ ਵੀ ਵਾਰਡ ਵਾਸੀਆਂ ਨੂੰ ਦੱਸੂਗਾ ਕਿ ਵੀ ਤੁਸੀਂ ਜੋ ਅੱਜ ਜਿਤਾ ਕੇ ਮੈਨੂੰ ਅੰਦਰ ਭੇਜਿਆ ਹੈ, ਮੈਂ ਤੁਹਾਡੀ ਸੋਚ ਨੂੰ ਗਲਤ ਨਹੀਂ ਕਰੂੰਗਾ ਤੇ ਵਿਕਾਸ ਦੀ ਗੱਲ ਕਰੂੰਗਾ, ਤੁਹਾਡੇ ਮੁੱਦਿਆਂ ਦੀ ਗੱਲ ਕਰੂੰਗਾ ਤੇ ਤੁਹਾਡੀ ਹਰ ਗੱਲ ਨੂੰ ਅੰਦਰ ਰੱਖੂੰਗਾ। ਇੱਕ ਵਾਰ ਫੇਰ ਤਹਿ ਦਿਲੋਂ ਤੁਹਾਡੇ ਸਾਰਿਆਂ ਦਾ, ਜਿੰਨੀਆਂ ਮੇਰੀਆਂ ਮਾਵਾਂ ਨੇ ਮੈਨੂੰ ਵੋਟ ਪਾਈਆਂ, ਜਿੰਨੇ ਮੇਰੇ ਭਰਾ ਨੇ, ਮੇਰੇ ਵੱਡੇ ਨੇ, ਮੇਰੇ ਛੋਟੇ ਇਵਨ ਜਿਹੜੇ ਫਸਟ ਟਾਈਮ ਵੋਟਰ ਸੀਗੇ, ਮੈਂ ਸਾਰਿਆਂ ਨੂੰ ਮਤਲਬ ਦਿਲੋਂ, ਬਹੁਤ ਜ਼ਿਆਦਾ ਦਿਲੋਂ, ਆਪਣੇ ਮਤਲਬ ਤਹਿ ਦਿਲੋਂ, ਮੇਰੇ ਕੋਲ ਸ਼ਬਦ ਨਹੀਂ ਹੈਗੇ, ਮੈਂ ਬਹੁਤ ਜ਼ਿਆਦਾ ਤੁਹਾਡਾ ਧੰਨਵਾਦ ਆ, ਤੁਹਾਡਾ ਰਿਣੀ ਆ, ਮੇਰਾ ਇਹ ਪਰਿਵਾਰ ਵੀ ਤੁਹਾਡਾ ਰਿਣੀ ਹੈ ਕਿ ਤੁਸੀਂ ਮਤਲਬ ਮੈਂ ਹੁਣ ਕੀ ਕਹਾਂ ਕਿ ਮਤਲਬ ਤੁਸੀਂ ਸਾਰਿਆਂ ਨੂੰ ਜਵਾਬ ਦੇ ਦਿੱਤਾ।
ਤੁਸੀਂ ਵੀ ਡੋਰ ਟੂ ਡੋਰ ਕੀਤਾ, ਮਹਿਲਾਵਾਂ ਨਾਲ ਲੈ ਕੇ ਆਏ, ਕਿੱਦਾਂ ਖੁਸ਼ੀ ਮਿਲ ਰਹੀ ਆ?
ਪਾਰਟੀ ਲੋੜ ਆ ਜੀ, ਹਾਈਐਸਟ ਮਾਰਜਨ।
ਤੁਸੀਂ ਵੀ ਡੋਰ ਟੂ ਡੋਰ ਕੀਤਾ, ਮਹਿਲਾਵਾਂ ਨਾਲ ਗਏ ਆ, ਰਿਜ਼ਲਟ ਤੋਂ ਖੁਸ਼ ਹੋ? ਵੋਟ ਹੀ ਕਹਿੰਦੇ ਬਹੁਤ ਪੈ ਗਈ।
ਇਹ ਤਾਂ ਜੀ ਸਾਰਿਆਂ ਦੇ ਸਾਹਮਣੇ ਹੀ ਹੈ ਜੋ ਰਿਜ਼ਲਟ ਆਇਆ ਹੈ, ਠੀਕ ਹੈ ਨਾ? ਸਾਡਾ ਕੰਮ ਬੋਲਦਾ ਹੈ। ਮੁੱਦਾ ਇਹ ਹੈ ਕਿ ਅਨੁਰਾਗ ਮਨਖੰਡ ਕੈਨੇਡਾ ਰਹੇ, ਅਮਰੀਕਾ ਰਹੇ, ਦੁਨੀਆ ਸਾਡੇ ਨਾਲ ਹੈ, ਠੀਕ ਹੈ ਨਾ? ਤੇ ਇਹ ਕੋਈ ਮੁੱਦਾ ਨਹੀਂ ਸੀ। Development is the main issue ਜੇ we focus on development.
ਬਾਕੀ
और बाकी पब्लिक सब जानती है, ਪਬਲਿਕ ਨੇ ਸਭ ਦਿਖਾਤਾ ਹੈ ਕਿ ਅੱਜ ਅਨੁਰਾਗ ਮਨਖੰਡ ਕੀ ਚੀਜ਼ ਹੈ।
ਬੱਗਰ ਸਾਹਿਬ, ਤੁਹਾਡੇ ਵੀ ਸਰਸਵਤੀ ਬੇਟੀ ਦੀ ਮਾਤਾ ਦਾ।
ਬਾਕੀ ਬਾਕੀ ਮੈਂ ਇਹੀ ਕਹੂੰਗਾ ਕਿ ਮੈਂ ਤੁਹਾਡੇ ਵਿੱਚ ਆ, ਤੁਹਾਡਾ ਜਿਵੇਂ ਕਿ ਮੈਂ ਪਹਿਲੇ ਕਿਹਾ, ਮੈਂ ਸੇਵਾਦਾਰ ਬਣ ਕੇ ਹੀ ਕੰਮ ਕਰੂੰਗਾ, ਤੁਹਾਡੇ ਪਰਿਵਾਰ ਦਾ ਹਿੱਸਾ ਵਾਂ ਤੇ ਪਰਿਵਾਰ ਦਾ ਹਿੱਸਾ ਬਣ ਕੇ, ਬੱਚਾ ਬਣ ਕੇ ਹੀ ਕੰਮ ਕਰੂੰਗਾ। ਮੈਂ ਤੁਹਾਡੇ ਵਿੱਚ ਹੀ ਆ, ਮੈਂ ਕਿਤੇ ਨਹੀਂ ਚੱਲਣਾ। ਇਸ ਕਰਕੇ ਇਹ ਜਿਹੜਾ ਜਵਾਬ ਦਿੱਤਾ ਤੁਸੀਂ ਸਾਰਿਆਂ ਨੇ, ਤੁਸੀਂ ਮੇਰੀ ਲਾਜ ਰੱਖ ਲਈ ਹੈ, ਮੇਰੀ ਇੱਜ਼ਤ ਰੱਖ ਲਈ ਹੈ।
ਔਰ ਸਾਹਿਬ, 1000 ਵੋਟਾਂ ਪਈਆਂ ਤੇ 700 ਇੱਕ ਪਾਸੇ, ਪਤਾ ਸੀ ਰਿਜ਼ਲਟ ਇਦਾਂ ਦਾ ਆਊਗਾ?
ਦੇਖੋ ਜੀ, ਮੈਨੂੰ ਤਾਂ ਪੂਰੀ ਉਮੀਦ ਸੀ ਕਿਉਂਕਿ ਅਨੁਰਾਗ ਜੀ ਨੇ ਹਮੇਸ਼ਾ ਵਿਕਾਸ ਦੀ ਗੱਲ ਕੀਤੀ ਹੈ, ਚੰਗੀ ਸੋਚ ਦੀ ਗੱਲ ਕੀਤੀ ਹੈ, ਇਮਾਨਦਾਰੀ ਦੀ ਗੱਲ ਕੀਤੀ ਆ ਔਰ ਹਮੇਸ਼ਾ ਖਰੇ ਉਤਰੇ ਆ। ਉਹਨਾਂ ਨੇ ਆਪਣੇ ਵਾਰਡ ਦਾ ਜਿੰਨਾ ਵਿਕਾਸ ਕੀਤਾ, ਜਿੰਨੀ ਇਮਾਨਦਾਰੀ ਨਾਲ ਕੰਮ ਕੀਤਾ, ਲੋਕਾਂ ਨੇ ਉਹ ਤੇ ਮੋਹਰ ਲਾਈ ਆ ਔਰ ਅੱਗੇ ਵੀ ਅਨੁਰਾਗ ਇਦਾਂ ਹੀ ਵਿਕਾਸ ਦੇ ਕੰਮ ਕਰੂਗਾ, ਲੋਕਾਂ ਦੇ ਵਿੱਚ ਰਹਿ ਕੇ ਕਰੂਗਾ, ਲੋਕਾਂ ਦੀ ਸੇਵਾ ਹਮੇਸ਼ਾ ਕਰਦਾ ਰਹੂਗਾ ਕਿਉਂਕਿ ਇੱਕ ਇਹ ਸੱਚਾ ਦੇਸ਼ ਭਗਤ ਆ, ਇਮਾਨਦਾਰ ਆ ਔਰ ਹਮੇਸ਼ਾ ਵਿਕਾਸ ਨੂੰ ਤਰਜੀਹ ਦੇਣ ਵਾਲਾ ਆ। ਇਹਨੂੰ ਲੋਕਾਂ ਨੇ ਇਸੇ ਕਰਕੇ ਜਿੱਤ ਦਿੱਤੀ ਆ। ਅਸੀਂ ਸਾਰੇ ਹੀ ਵਾਰਡ ਨੰਬਰ ਵਾਸੀਆਂ ਦੇ ਬਹੁਤ ਬਹੁਤ ਧੰਨਵਾਦੀ ਆ ਕਿ ਸਾਰਿਆਂ ਨੇ ਬਹੁਤ ਆਸ਼ੀਰਵਾਦ ਦਿੱਤਾ ਅਨੁਰਾਗ ਨੂੰ। ਲੋਕਾਂ ਨੇ ਜਿਹੜਾ ਇਹ ਆਸ਼ੀਰਵਾਦ ਅਨੁਰਾਗ ਨੂੰ ਦਿੱਤਾ ਆ, ਇਹ ਇਦਾਂ ਹੀ ਬਣਿਆ ਰਹੂਗਾ। ਲੋਕਾਂ ਜਿਸ ਭਰੋਸੇ ਨਾਲ ਇਹਨੂੰ ਵੋਟਾਂ ਪਾਈਆਂ ਆ, ਅਨੁਰਾਗ ਉਹਨਾਂ ਦੇ ਭਰੋਸੇ ਤੇ ਪੂਰੀ ਤਰ੍ਹਾਂ ਖਰਾ ਉਤਰੂਗਾ।
ਸੋ ਅਨੁਰਾਗ ਮਨਖੰਡ ਦੇ ਬੇਟੇ ਵੀ ਤਨਮੇ ਸ਼ਿਮਲਾ ਤੋਂ ਪੜ੍ਹ ਗਏ, ਤੁਸੀਂ ਵੀ ਬੜਾ ਪ੍ਰਚਾਰ ਕੀਤਾ, ਗਲਾ ਬੈਠਾ ਸੀ, ਖੁਸ਼ ਹੋ ਰਿਜ਼ਲਟ ਤੋਂ?
बहुत ज्यादा, बहुत ज्यादा खुश, बहुत ज्यादा ही खुश हूँ। Thank you everyone for your support and
Ashish.
ਗਲਾ ਬੈਠਾ ਹੋਇਆ ਆ।
हाँ जी, गला बैठा हुआ है, ज्यादा बोलना नहीं जा रहा, बस इतना कहूँगा, thank you everyone for believing in us and thank you for your support.
ਤੁਹਾਨੂੰ ਕਿੱਦਾਂ, ਖੁਸ਼ ਹੋ ਰਿਜ਼ਲਟ ਤੋਂ?
ਮੈਂ ਅੱਜ ਬਹੁਤ ਖੁਸ਼ ਹਾਂ ਕਿ ਮੇਰੇ ਤਾਊ ਜਿੱਤ ਗਏ ਨੇ। ਸਾਨੂੰ ਸਭ ਨੂੰ ਉਮੀਦਾਂ ਸੀਗੀ ਕਿ ਸਾਡੇ ਤਾਊ ਜਿੱਤਣਗੇ ਤੇ ਅੱਜ ਬਹੁਤ ਵੱਡਾ ਖੁਸ਼ੀ ਦਾ ਮੌਕਾ ਹੈ ਸਾਡੇ ਲਈ ਕਿ ਸਾਡੇ ਤਾਊ ਜਿੱਤ ਗਏ ਨੇ। ਬਹੁਤ ਜ਼ਿਆਦਾ ਉਮੀਦਾਂ ਸੀਗੀ ਸਾਨੂੰ ਤੇ ਇਹ ਭਗਵਾਨ ਦਾ ਆਸ਼ੀਰਵਾਦ ਹੈ ਕਿ ਤਾਊ ਜਿੱਤ ਗਏ।
ਸੋ ਅੱਜ ਲੋਕਾਂ ਨੇ ਦੱਸਤਾ ਵੀ ਜੇ ਤੁਸੀਂ ਸੱਚੇ ਹੋ, ਜੇ ਤੁਸੀਂ ਠੋਕ ਕੇ ਰਾਤ ਦਿਨ ਕੰਮ ਕਰਦੇ ਹੋ, ਲੋਕ ਤੁਹਾਡੇ ਨਾਲ ਖੜਦੇ ਹੋ। ਹਾਂਜੀ, ਕੀ ਕਹੋਗੇ ਤੁਸੀਂ?
ਹਾਂਜੀ, ਸਾਡੇ ਬੇਟੇ ਨੇ ਬਹੁਤ ਹੀ ਅੱਛਾ ਕੰਮ ਕੀਤਾ। ਉਹਦੇ ਨਾਲ ਸਾਰੀ ਲੇਡੀਜ਼ ਵੀ, ਜੈਂਟਸ ਵੀ, ਬੱਚੇ ਵੀ, ਵੱਡੇ ਵੀ, ਬੁੱਢੇ ਵੀ, ਜਵਾਨ ਵੀ, ਸਭ ਉਹਦੇ ਨਾਲ ਹੈ। ਕਿਉਂ ਉਹ ਹਰ ਕੰਮ ਆਪਣੀ ਇੱਛਾ ਦੇ ਨਾਲ, ਸਾਰੀ ਸੰਗਤ ਦੇ ਨਾਲ ਰਲ ਕੇ ਕਰਦਾ ਵਾ, ਬਹੁਤ ਅੱਛਾ ਕਰਦਾ ਵਾ। ਕੋਈ ਉਹਨੂੰ ਕੋਈ ਲਾਲਚ ਨਹੀਂ ਹੈ, ਬਹੁਤ ਤਨੋਂ ਦਿਲ ਆਪਣੇ ਜ਼ੋਰ ਦੇ ਨਾਲ ਕਰਦਾ ਵਾ।
ਅਸੀਂ ਜੀ ਪਹਿਲਾਂ ਬਿਆਸ ਜੀ ਮਹਾਰਾਜ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦੀ ਕਿਰਪਾ ਨਾਲ ਜਿੱਤੇ ਆ। ਮੇਰੇ ਗੁਰੂ ਦੇਵ ਸ਼੍ਰੀ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਵੀਰ ਤੋਂ, ਉਹਨਾਂ ਦੀ ਕਿਰਪਾ ਨਾਲ ਜਿੱਤੇ ਆ। ਫਿਰ ਮੇਰੀ ਮਾਂ ਦੀ ਕਿਰਪਾ ਨਾਲ ਜਿੱਤੇ ਆ, ਫਿਰ ਆ ਬਜ਼ੁਰਗ ਸਾਰੇ। ਤੇ ਤੁਹਾਡਾ ਵੀ ਰਿਣੀ ਹੈ ਜੀ, ਜਿਹੜੀ ਤੁਸੀਂ ਵੀਡੀਓ ਪਾਈ ਸੀ ਨਾ ਜੀ, ਸ਼ਾਇਦ ਤੁਹਾਡੇ ਵੀ ਸਰਸਵਤੀ ਮਾਤਾ ਬੈਠੀ ਹੋਣੀ ਉਸ
ਜੀ। ਹਾਂਜੀ ਬਾਈ ਜੀ।
ਇੱਥੇ ਬੰਦੇ ਨੂੰ 2 ਸਾਲ ਹੋ ਗਏ ਬੀਜੇਪੀ ਬਣ ਕੇ ਵੀ। ਇਹ ਤੇ ਮੇਰਾ ਭਈਆ, ਇਹਨੇ ਆਪਣੇ ਆਪ ਤੇ ਸੰਭਲ ਕੇ ਅਨੁਰਾਗ ਕੱਟੜ ਬੀਜੇਪੀ ਦੇ ਇੱਥੇ ਕਿੱਦਾਂ ਰਹੇ। ਚਾਵਲਾ ਸਾਹਿਬ ਦੀ ਆ, ਮੰਤਰੀ ਸਾਹਿਬ ਸੀ ਸੋਮਦਾ ਤੇ ਮੋਟੀ, ਇਹਨੇ ਮੋਟੀ ਨੂੰ ਤੇ ਆਇਆ, ਮੋਟੀ ਨੇ ਕਹਿੰਦੀ ਵਰਕਰ ਕੋਈ ਤੇ ਤੋ ਬੀਜੇਪੀ ਤਾਂ ਅਨੁਰਾਗ ਕੱਟੜ ਬੀਜੇਪੀ ਨਿੱਜੀ ਪੰਜਾਬ ਦੀ ਤੇਰੀ ਤਾਂ ਮੋਟੀ ਵਾਲੇ ਜਿੱਤ ਕਰਾਈ ਆ।
ਤੁਸੀਂ ਖੁਸ਼ ਹੋ?
ਅਨੁਰਾਗ ਕੱਟੜ ਬੀਜੇਪੀ ਜਿੰਦਾਬਾਦ।
ਛਾ ਗਿਆ ਬਈ, ਛਾ ਗਿਆ, ਛਾ ਗਿਆ ਬਈ, ਛਾ ਗਿਆ।
ਅਨੁਰਾਗ ਕੱਟੜ ਛਾ ਗਿਆ।
ये हमारे अनुराग जी की जीत सारे फगवाड़ा वासियों की जीत है। सब बहनों ने, भाइयों ने हमारा बहुत सहयोग दिया और हम बहुत खुश हैं, सारे बहुत खुश हैं।
ਅਨੁਰਾਗ ਕੱਟੜ ਜਿੰਦਾਬਾਦ।
ਭਾਈ ਅਨੁਰਾਗ ਜੀ ਜਿੱਤੇ ਆ, ਬਹੁਤ ਖੁਸ਼ੀ ਹੈ। ਨਾਲੇ ਹਰਗੋਬਿੰਦ ਨਗਰ ਦੀ ਲੇਡੀਜ਼ ਦਾ ਹੱਥ ਜੇ ਅਨੁਰਾਗ ਜੀ ਤੇ ਹੈਗਾ ਤਾਂ ਤੇ ਅਨੁਰਾਗ ਜੀ ਕਦੇ ਹਾਰਨਗੇ ਨਹੀਂ, ਜਿੱਤੇਂਗੇ। ਜਿਹਦੇ ਉੱਤੇ ਹਰਗੋਬਿੰਦ ਨਗਰ ਦੀ ਲੇਡੀਜ਼ ਦਾ ਹੱਥ ਹੈ ਨਾ, ਸਮਝ ਲਓ ਮਹਾਕਾਲੀ ਦਾ ਹੱਥ ਆ।
ਸੋ ਵਾਕਈ ਰਿਜ਼ਲਟ ਆ ਗਿਆ, ਢੋਲ ਵੱਜਣੇ ਸ਼ੁਰੂ ਹੋ ਗਏ ਆ ਤੇ ਹੈਰਾਨੀ ਵਾਲਾ ਰਿਜ਼ਲਟ ਨਹੀਂ, ਲੋਕਾਂ ਨੇ ਰਿਜ਼ਲਟ ਦਿੱਤਾ ਵੀ ਜਿਹੜਾ ਬੰਦਾ ਖੜੇਗਾ ਰਾਤ ਦਿਨ, ਉਹਨਾਂ ਦੀ ਜਿੱਤ ਪੱਕੀ ਆ।
ਮੈਂ ਸਿਰਫ ਦੋ ਗੱਲਾਂ ਇਹ ਕਹਿਣਾ ਚਾਹੁੰਦਾ। ਇੱਕ ਤਾਂ ਸਾਰੇ 22 ਨੰਬਰ ਵਾਰਡ ਦੇ ਜਿੰਨੇ ਵੀ ਵਾਸੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ। ਤੇ ਦੂਜੀ ਗੱਲ, ਮੈਂ ਜਿਹੜੇ ਸਾਡੇ ਆਪੋਜੀਸ਼ਨ 62 ਵੋਟਾਂ ਲੈ ਕੇ ਆਏ ਆ, ਮੈਂ ਉਹਨਾਂ ਲਈ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੀ 62 ਵੋਟਾਂ ਕਰਕੇ ਤੁਸੀਂ ਸਵੇਰੇ ਬਹਿਸਦੇ ਪਏ ਸੀ ਨਾ, ਇੰਨੇ ਕੁ 62 ਬੰਦੇ ਸਾਡੇ ਉਦਾਂ ਹੀ 24 ਘੰਟੇ ਹਰਗੋਬਿੰਦ ਘੁੰਮਦੇ ਰਹੇ ਰਹਿੰਦੇ ਆ। ਇਸ ਕਰਕੇ ਬਹਿਸ ਘੱਟ ਰੱਖਿਆ ਕਰੋ।
ਇਹ ਭਾਜੀ ਉਹਨਾਂ ਨੂੰ ਮੈਸੇਜ ਆ। ਬੱਤਾ ਜੀ, ਅਸੀਂ ਤੁਹਾਡੀ ਰਿਸਪੈਕਟ ਕਰਦੇ ਹਾਂ। ਲੜਨਾ, ਵੋਟਾਂ ਲੜਨੀਆਂ, ਅਗਲੀ ਵਾਰੀ ਵੀ ਲੜਾਂਗੇ। ਲੈਂਗੁਏਜ ਤੇ ਜ਼ਰੂਰ ਕੰਟਰੋਲ ਰੱਖਣਾ ਚਾਹੀਦਾ। ਤੁਸੀਂ ਸਾਡੇ ਨਾਲ ਲੈਂਗੁਏਜ ਨਹੀਂ ਚੰਗੀ ਵਰਤੀ ਉੱਥੇ। ਬਸ ਤੁਹਾਨੂੰ ਬੇਨਤੀ ਹੈ ਸਾਡੀ।
ਸੋ ਇਸ ਵੇਲੇ ਮਤਲਬ ਅਨੁਰਾਗ ਮਨਖੰਡ ਜਿੱਤ ਚੁੱਕੇ ਆ, ਲੋਕਾਂ ਨੇ ਰਿਜ਼ਲਟ ਕਰਤਾ, ਹਿਸਟਰੀ ਇਤਿਹਾਸ ਦੱਸਿਆ ਸੀ ਵੀ ਇਤਿਹਾਸ ਬਣਾਉਣਾ, ਇਤਿਹਾਸ ਬਣਾ ਦਿੱਤਾ। ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਪਾਰਟੀਆਂ ਦੇ ਲੀਡਰ ਇਹ ਤਾਂਘ ਸੀਗੇ ਵੀ ਅਨੁਰਾਗ ਮਨਖੰਡ ਨੂੰ ਹਰਾਉਣਾ, ਪਰ ਅਨੁਰਾਗ ਮਨਖੰਡ ਵੱਡਾ ਬ੍ਰਾਂਡ ਸੀ, ਆਪਣੇ ਬਲਬੂਤੇ ਤੇ ਲੜੇ ਆ ਤੇ ਲੋਕਾਂ ਨੇ ਜਿਤਾਤਾ। ਇਹ ਪੌਸ਼ ਏਰੀਆ ਆ, ਪੌਸ਼ ਏਰੀਆ ਦੇ ਵਿੱਚੋਂ ਲੋਕ ਵੋਟਰ ਬਾਹਰ ਨਿਕਲਦੇ, ਪਰ ਇਹਨਾਂ ਨੇ ਇੱਕ ਪੰਥ ਦੀ ਜਿੱਤ ਦਵਾਤੀ ਆ। ਸੋ ਦੇਖੋ ਖੁਸ਼ੀ ਲੋਕਾਂ ਦੇ ਵਿੱਚ ਬਣੀ ਆ। ਸੋ ਹੁਣ ਇਹਨਾਂ ਨੇ ਇੱਕ ਰਾਊਂਡ ਕਰਨਾ। ਸੋ ਸਾਡੇ ਵੱਲੋਂ ਵੀ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਇੱਕ ਤੁਹਾਡੇ ਸਹਿਯੋਗ ਲਈ ਵੀ ਤੱਕੜ ਭਾਜੀ ਦਾ ਵੀ ਬਹੁਤ ਬਹੁਤ thank you ਸਾਨੂੰ ਸਹਿਯੋਗ ਦੇਣ ਲਈ।
Thank you, thank you.